ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਇੱਥੇ ਟਾਈਮ ਹੋ ਗਿਆ ਸੀ ਜੀ ਦੋ ਵਜੇ ਦਾ ਤੇ ਹੁਣ ਬਸ ਆਪਾਂ ਤੂੜੀ ਝਾਰਨ ਲੱਗਦੇ ਸੀ। ਮੈਂ ਕਿਹਾ ਵੀ ਆਪਾਂ ਵਲੌਗ ਦੀ ਕਲਿੱਪ ਹੀ ਲੈ ਲਈਏ ਇੱਕ। ਬੈਠੀਆਂ ਸੀ ਸਾਰੀਆਂ, ਹੁਣ ਇਹਨਾਂ ਨੂੰ ਧੁੱਪ ਪਸੰਦ ਹੋਣ ਲੱਗ ਗਈ, ਤਾਂ ਕਰਕੇ ਇੱਧਰ ਬਹਿਣ ਲੱਗ ਗਈਆਂ। ਨਹੀਂ ਵਿਚਾਲੜੀ ਤਾਂ ਤਾਂ ਗੱਦੇ ਤੇ ਬਹਿ ਜਾਂਦੀ, ਝੋਟੀ ਇੱਧਰਲੇ ਪਾਸੇ ਬਹਿ ਜਾਂਦੀ ਹੈ। ਚਲੋ ਵੱਡੀ ਮੈਂਸ ਨੂੰ ਉੱਧਰ ਥਾਂ ਘੱਟ ਹੈ, ਉਹ ਤਾਂ ਉੱਥੇ ਹੀ ਬਹਿੰਦੀ ਹੈ। ਤੇ ਆਪਾਂ ਇੱਥੇ ਬੰਨੀਆਂ ਹੋਈਆਂ ਨੇਗੀਆਂ ਤੇ ਦੂਜੀਆਂ ਅੱਜ ਆਪਾਂ ਇੱਧਰ ਬੰਨ ਰੱਖੀਆਂ ਨੇ। ਕੱਟੀਆਂ 'ਚ ਆਪਾਂ ਕੋਈ ਵੀ ਅੰਦਰ ਨਹੀਂ ਬੰਨੀ। ਦੂਜੀਆਂ ਆਪਣੀਆਂ ਸਾਰੀਆਂ ਆ ਬੈਠੀਆਂ ਨੇਗੀਆਂ। ਇੱਥੇ ਆ ਬਕੈਨ ਦੀ ਛਾਂ ਬਹੁਤ ਸੋਹਣੀ ਆਉਂਦੀ ਹੈ। ਆ ਮੱਝ ਤਾਂ ਸੁੱਤੀ ਪਈ ਹੈ, ਕੁਛ ਕੱਕਾ ਰੇਤਾ ਥੱਲੇ ਪਿਆ ਹੋਇਆ ਨਾ, ਇਹ ਤਾਂ ਮੌਜਾਂ ਨਾਲ ਦਾ ਆਰਾਮ ਕਰੀ ਜਾਂਦੀ ਹੈ। ਤੇ ਲੋ ਜੀ, ਅੱਜ ਆਪਾਂ ਕੱਟੀਆਂ ਇੱਥੇ ਬੰਨਤੀਆਂ। ਪਹਿਲਾਂ ਇੱਕ ਆਹੀ ਕੱਟੀ ਬੰਨ੍ਹਦੇ ਹੁੰਦੇ ਸੀਗੇ, ਇਹਨੂੰ ਆਪਾਂ ਉਰਾਂ ਕਿੱਲਾ ਕੱਢਤਾ, ਉਹਨਾਂ ਨੂੰ ਉੱਧਰ ਬੰਨਤਾ। ਬਸ ਜਦੋਂ ਨੂੰ ਇੱਥੇ ਧੁੱਪ ਆਊਗੀ ਉਦੋਂ ਨੂੰ ਆਪਾਂ ਇੱਥੋਂ ਖੋਲ ਲਾਂਗੇ ਇਹਨਾਂ ਨੂੰ, ਖੁਰਲੀ ਤੇ ਬੰਨ ਦਾਂਗੇ। ਲਓ ਜੀ, ਤਾਂ ਮੌਜ ਨਾਲ ਸੁੱਤੀ ਪਈ ਹੈ, ਇਹਨੂੰ ਕੋਈ ਸੁਰਤ ਨਹੀਂ, ਰੈਸਟ ਕਰੀ ਜਾਂਦੀ ਹੈ। ਫਿਰ ਰਾਤ ਨੂੰ ਲੜੂਗੀ ਦੂਜੀਆਂ ਨਾਲ। ਤੇ ਦੂਜੀਆਂ ਆ ਬੈਠੀਆਂ ਨੇ, ਆਪਣੀ ਲਕਸ਼ਮੀ ਬੈਠੀ ਹੈ। ਨਹੀਂ ਆਪਾਂ ਉੱਥੇ ਇੱਕ ਮੱਝ ਬੰਨ ਸਕਦੇ ਹਾਂ, ਆਪਾਂ ਝੋਟੀ ਨੂੰ ਉੱਥੇ ਬੰਨ ਸਕਦੇ ਹਾਂ, ਪਰ ਫਿਰ ਉਹ ਮੱਝ ਲਕਸ਼ਮੀ ਨੂੰ ਕਿਤੇ ਬੰਨਣ ਨਹੀਂ ਦਿੰਦੀ, ਤਾਂ ਕਰਕੇ ਫਿਰ ਉਹ ਆਪਾਂ ਨੂੰ ਮੂਹਰੇ ਬੰਨਣੀ ਪੈਂਦੀ ਹੈ। ਉਹ ਗੱਦੇ ਤੇ ਨਹੀਂ ਬਹਿੰਦੀ, ਗੱਦੇ ਤੋਂ ਥੱਲੇ ਹੋ ਕੇ ਬੈਠੂਗੀ। ਲੋ ਜੀ, ਇਹ ਆਪਣੀ ਬੂਰੀ ਹੈ, ਇਹ ਵੀ ਸੁੱਤੀ ਪਈ ਹੈ ਅੱਖਾਂ ਮੀਚ ਕੇ। ਕੱਟੀ ਵੀ ਹੁਣ ਆਪਾਂ ਨੂੰ ਦੇਖ ਕੇ ਖੜੀ ਹੋਈ ਹੈ, ਪਹਿਲਾਂ ਇਹ ਵੀ ਬੈਠੀ ਸੀ। ਕਿਉਂਕਿ ਜੇ ਆਪਾਂ ਇਹਨਾਂ ਨੂੰ ਹੁਣ ਧੁੱਪ 'ਚ ਬੰਨ੍ਹਦੇ ਹਾਂ ਫਿਰ ਹੌਂਕਣ ਲੱਗ ਜਾਂਦੀਆਂ ਨੇਗੀਆਂ, ਤਾਂ ਕਰਕੇ ਆਪਾਂ ਨੂੰ ਛਾਵੇਂ ਬੰਨਣੀਆਂ ਪੈਂਦੀਆਂ ਨੇ। ਫਿਰ ਦੁਬਾਰੇ ਦੁਬਾਰੇ ਖੋਲਣੀਆਂ ਔਖੀਆਂ ਨੇ। ਪਹਿਲਾਂ ਧੁੱਪ 'ਚ ਕਿਉਂ ਗਿਆਰਾਂ ਕੁ ਵਜੇ ਤੱਕ ਤਾਂ ਧੁੱਪ ਠੀਕ ਹੁੰਦੀ ਹੈ, ਉਦੋਂ ਬਾਅਦ ਤੇਜ਼ ਹੁੰਦੀ ਹੈ ਧੁੱਪ, ਫਿਰ ਹੌਂਕਣ ਲੱਗ ਜਾਂਦੀਆਂ ਨੇ, ਫਿਰ ਵਾਰੀ ਵਾਰੀ ਖੋਲਣੀਆਂ ਔਖੀਆਂ ਨੇ। ਤਾਂ ਕਰਕੇ ਆਪਾਂ ਐਵੇਂ ਬੰਨ੍ਹ ਦਿੰਦੇ ਹਾਂ, ਜਿਹਨੇ ਧੁੱਪ 'ਚ ਬਹਿਣਾ ਉਹ ਧੁੱਪ 'ਚ ਬਹਿ ਜੂ, ਜਿਹਨੇ ਛਾਵੇਂ ਬਹਿਣਾ ਉਹ ਛਾਵੇਂ ਬਹਿ ਜੂਗੀ।
ਲੋ ਜੀ, ਹੁਣ ਇੱਥੇ ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ ਤੇ ਆਪਾਂ ਨੀਰਾ ਪਾਤਾ। ਆਪਾਂ ਆਪਣੀ ਸੱਜਰ ਮੱਝ ਨੂੰ ਇੰਨਾ ਕੁ ਨੀਰਾ ਪਾਉਣੇ ਆ, ਇਹਦਾ ਨੀਰਾ ਗਾ। ਇਹ ਸਾਰਾ ਖਾ ਲੂਗੀ ਇਹ, ਕਿਉਂਕਿ ਫਿਰ ਜੇ ਆਪਾਂ ਵੀ ਦਾਣਾ ਵੱਧ ਪਾਉਣ ਦੀ ਕੋਸ਼ਿਸ਼ ਕਰੀਏ, ਵੀ ਨੀਰਾ ਘੱਟ ਪਾਈਏ, ਫਿਰ ਪਸ਼ੂ ਡੱਪਟ ਹੋ ਜਾਂਦਾ ਗਾ। ਤਾਂ ਕਰਕੇ ਆਪਾਂ ਦਾਣਾ ਵੀ ਜਿੰਨਾ ਕੁ ਲਿਮਿਟ ਦਾ ਇਹ ਖਾਂਦੀ ਆ ਉਨਾ ਕੁ ਪਾਉਣੇ ਆ, ਕੋਈ ਜ਼ਿਆਦਾ ਨਹੀਂ ਪਾਉਂਦੇ। ਤੇ ਇੰਨਾ ਇਹਨੂੰ ਨੀਰਾ ਪਾਉਣੇ, ਬਾਕੀ ਇਹਨੂੰ ਰਾਤ ਨੂੰ ਵੀ ਪਾਵਾਂਗੇ ਹੱਥ ਦੇ ਅੰਦਰ। ਤੇ ਇਹ ਨੀਰਾ ਹੈਗਾ ਜੀ ਆਪਣੀ ਵੱਡੀ ਮੱਝ ਦਾ ਤੇ ਬੂਰੀ ਦਾ। ਹਲੇ ਬਸ ਆਟਾ ਲਾਉਣ ਵਾਲਾ ਰਹਿ ਗਿਆ, ਨੀਰਾ ਆਪਾਂ ਪਾਤਾ। ਕਰੋ ਚੈੱਕ। ਇੱਕ ਇਹ ਹੈਗਾ ਆਪਣੀ ਝੋਟੀ ਤੇ ਉਹਦਾ, ਇੱਕ ਆਪਣੀ ਜਿਹੜੀ ਮੱਝ ਹੁਣ ਦੁੱਧ ਛੱਡੀ ਆ ਉਹਦਾ, ਤੇ ਆਪਣੀ ਤੋਕੜ ਮੱਝ ਦਾ ਨੀਰਾ ਤੇ ਉਹਦੀ ਕੱਟੀ ਦਾ, ਕਿਉਂਕਿ ਕੱਲ ਇਹਨਾਂ ਨੂੰ ਹਰਾ ਨਹੀਂ ਮਿਲਿਆ, ਤਾਂ ਕਰਕੇ ਢਿੱਡ ਨਹੀਂ ਭਰਦੀਆਂ ਸੀ। ਫਿਰ ਅੱਜ ਆਪਾਂ ਨੀਰਾ ਬਹੁਤ ਪਾਇਆ ਇਹਨਾਂ ਨੂੰ, ਰੱਜ ਲੈਣਗੀਆਂ ਅੱਜ ਤਾਂ, ਕਿਉਂਕਿ ਫਿਰ ਜਦੋਂ ਕੁੱਖਾਂ ਦੀਆਂ ਚ ਟੋਏ ਪਈ ਜਾਣ, ਫਿਰ ਆਪਾਂ ਨੂੰ ਵੀ ਵਧੀਆ ਨਹੀਂ ਲੱਗਦੀਆਂ, ਵੀ ਪਸ਼ੂਆਂ ਦਾ ਐ ਹੋ ਜਾਂਦਾ ਵੀ ਭੁੱਖੇ ਨੇ, ਤਾਂ ਕਰਕੇ। ਬਸ ਹੁਣ ਆਟਾ ਲਾ ਦਈਏ ਆਪਾਂ, ਫਿਰ ਬੰਨ੍ਹਦੇ ਇਹਨਾਂ ਨੂੰ। ਲੋ ਜੀ, ਇੱਥੇ ਟਾਈਮ ਹੋ ਗਿਆ ਸ਼ਾਮ ਦੇ ਸਾਢੇ ਪੰਜ, ਨਹੀਂ ਨਹੀਂ, ਪੌਣੇ ਛੇ ਵਜੇ ਦਾ ਟਾਈਮ ਹੋ ਗਿਆ ਇੱਥੇ। ਤੇ ਹੁਣ ਆਪਾਂ ਆਪਣੀਆਂ ਦੋਨੇ ਮੱਝਾਂ ਦੀਆਂ ਧਾਰਾਂ ਕੱਢ ਲਈਆਂ ਸੀ, ਇਹ ਤਾਂ ਆਪਾਂ ਦੁੱਧੋਂ ਛੱਡਤੀ। ਤੇ ਬਸ ਹੁਣ ਆਪਾਂ ਇਹਨਾਂ ਨੂੰ ਦਾਣਾ ਪਾਉਣੇ ਆ। ਉਹਨੂੰ ਤਾਂ ਆਪਾਂ ਮੂਹਰੇ ਦਾਣਾ ਪਾ ਕੇ ਫੇਰ ਧਾਰ ਚੋਈ ਸੀ, ਉਹਦਾ ਤਾਂ ਆਪਾਂ ਪਾਤਾ ਦਾਣਾ, ਤੇ ਇਹਨਾਂ ਨੂੰ ਆਪਾਂ ਹੁਣ ਪਾਉਣੇ ਆ ਸਾਰੀਆਂ ਨੂੰ, ਕਿਉਂਕਿ ਆਪਾਂ ਸ਼ੁਰੂ ਤੋਂ ਹੀ ਦਾਣਾ ਧਾਰ ਚੋਣ ਤੋਂ ਬਾਅਦ ਪਾਉਣੇ ਆ ਸੱਜਰ ਪਸ਼ੂ ਨੂੰ, ਪਹਿਲਾਂ ਨਹੀਂ ਪਾਉਂਦੇ ਆਪਾਂ, ਕਿਉਂਕਿ ਕਿਉਂਕਿ ਫਿਰ ਪਸ਼ੂ ਨੂੰ ਜੇ ਆਪਾਂ ਪਹਿਲਾਂ ਦਾਣਾ ਪਾਉਣ ਲੱਗ ਜਾਈਏ ਨਾ, ਫਿਰ ਪਸ਼ੂ ਝਾਕ ਰੱਖਦਾ ਗਾ ਪਹਿਲਾਂ ਦਾਣਾ ਖਾ ਕੇ ਫੇਰ ਮਿਲਣ ਦੀ, ਕਿਉਂਕਿ ਕਈ ਵਾਰ ਐਮਰਜੈਂਸੀ ਜੇ ਆਪਣੇ ਤੋਂ ਨਾ ਦਾਣਾ ਭਿਉਂਤਾ ਨਾ ਜਾਵੇ ਜਾਂ ਰਿੰਨਿਆ ਨਾ ਜਾਵੇ, ਤਾਂ ਕਰਕੇ ਆਪਾਂ ਧਾਰ ਕੱਢਣੀ ਹੋਵੇ ਪਸ਼ੂ ਦੀ, ਫਿਰ ਆਪਾਂ ਨੂੰ ਔਖਾ ਹੋ ਜਾਂਦਾ, ਫਿਰ ਪਸ਼ੂ ਮਿਲਦਾ ਨਹੀਂ ਹੁੰਦਾ। ਤਾਂ ਕਰਕੇ ਆਪਾਂ ਹਮੇਸ਼ਾ ਧਾਰ ਚੋਣ ਤੋਂ ਬਾਅਦ ਹੀ ਪਾਉਣੇ ਆ ਦਾਣਾ। ਪਰ ਜਿਵੇਂ ਉਹ ਤੋਕੜ ਹੈ, ਉਹਨੂੰ ਧਾਰ ਚੋਣ ਦੇ ਹੋਈ ਪਾ ਲਿਆ ਦਾਣਾ, ਫੇਰ ਹੀ ਬੈਠੇ ਸੀ ਆਪਾਂ ਧਾਰ ਚੋਣ, ਫਿਰ ਪਸ਼ੂ ਉਵੇਂ ਗਜਾ ਲੈਂਦੇ ਆਪਾਂ। ਨਹੀਂ ਆਪਾਂ ਕਟਰੂਆਂ ਤੇ ਚੋਣੇ, ਜਿੰਨਾ ਟਾਈਮ ਕਟਰੂ ਪੀਂਦੇ ਆ ਦੁੱਧ, ਮਤਲਬ ਜਿੰਨਾ ਟਾਈਮ ਇਹ ਚੁੰਘਾਉਂਦੀਆਂ ਨੇਗੀਆਂ ਦੁੱਧ। ਚਲੋ ਜੀ, ਹੁਣ ਆਪਾਂ ਦਾਣਾ ਪਾ ਕੇ ਮਿਲਦੇ ਆ। ਲੋ ਜੀ, ਹੁਣ ਇੱਥੇ ਆਪਾਂ ਦਾਣਾ ਧਰਤਾ। ਬਾਕੀ ਸਾਰੀਆਂ ਨੂੰ ਤਾਂ ਆਪਾਂ ਨੀਰੇ ਤੇ ਪਾਇਆਗਾ, ਆਪਾਂ ਇਹਦਾ ਨੀਰੇ ਤੇ ਨਹੀਂ ਪਾਇਆ, ਕਿਉਂਕਿ ਫਿਰ ਜੇ ਉਹ ਨੀਰੇ 'ਚ ਮਿਕਸ ਹੋ ਜਾਂਦਾ, ਫਿਰ ਇਹ ਤੋਂ ਇੰਨਾ ਖਾਦਾ ਨਹੀਂ ਆਣਾ ਸੀ। ਜਿਹੜਾ ਇਹਦਾ ਨੀਰਾ ਬਚ ਗਿਆ, ਉਹ ਆਪਾਂ ਅੰਦਰ ਪਾ ਦਾਂਗੇ ਤੇ ਉਦੋਂ ਖਾ ਲੂਗੀ ਫਿਰ ਰਾਤ ਨੂੰ ਨੀਰਾ। ਤੇ ਬਾਕੀ ਦਾਣਾ ਜਿਹੜਾ ਆਪਾਂ ਇਹਨੂੰ ਰਾਤ ਨੂੰ ਪਾਉਣਾ, ਆਪਾਂ ਪੈਣ ਲੱਗੇ ਪਾ ਦਾਂਗੇ। ਤੇ ਦੂਜੀਆਂ ਸਾਰੀਆਂ ਨੂੰ ਆਪਾਂ ਨੀਰੇ ਤੇ ਪਾਤਾ, ਕਿਉਂਕਿ ਥੋੜਾ ਥੋੜਾ ਨੀਰਾ ਰਹਿ ਗਿਆ ਸੀ ਉਹਨਾਂ ਮੂਹਰੇ। ਨਾਲ ਨੀਰਾ ਖਾ ਲੈਣਗੀਆਂ ਤੇ ਨਾਲੇ ਦਾਣਾ ਖਾ ਲੈਣਗੀਆਂ। ਲਕਸ਼ਮੀ ਤਾਂ ਕੱਲਾ ਦੁੱਧ ਹੀ ਪੀਂਦੀ ਹੈ, ਹਲੇ ਹੋਰ ਕੁਛ ਨਹੀਂ ਖਾਂਦੀ ਪੀਂਦੀ ਲਕਸ਼ਮੀ।
ਇਹ ਆਪਣੀ ਲਕਸ਼ਮੀ ਹੈ ਜੀ। ਤੇ ਬਸ ਹੁਣ ਸਾਰੀਆਂ ਦਾ ਦਾਣਾ ਇਹ ਤਾਂ ਆਪਾਂ ਹੱਥ ਨੇ ਕੜਾਹ ਕਰਕੇ ਪਾਉਣੇ ਆ। ਇੱਕ ਦਿਨ ਸਰੋਂ ਦੇ ਤੇਲ 'ਚ ਪਾਉਣੇ ਆ ਤੇ ਇੱਕ ਦਿਨ ਘਿਓ 'ਚ ਪਾਉਣੇ ਆ। ਇਹਨੂੰ ਕੜਾਹ ਕਰਕੇ ਪਾਉਣੇ ਆ ਹੱਥ ਨੇ ਪੈਣ ਲੱਗੇ, ਕਿਉਂਕਿ ਉਦੋਂ ਪਾਣੀ ਧਾਣੀ ਪੀਤਾ ਹੁੰਦਾ ਗਾ, ਫਿਰ ਪਾਣੀ ਨਹੀਂ ਪਿਉਣਾ ਹੁੰਦਾ, ਤਾਂ ਕਰਕੇ ਇਹਨੂੰ ਪੈਣ ਲੱਗੇ ਆਪਾਂ ਕੜਾਹ ਕਰਕੇ ਪਾਉਣੇ ਆ। ਤੇ ਆਪਾਂ ਦਿਖਾਵਾਂਗੇ ਵੀ ਕਿਸੇ ਦਿਨ ਤੁਹਾਨੂੰ, ਜਿੱਦਾਂ ਮਤਲਬ ਵੀ ਯਾਦ ਹੋਇਆ ਵੀ ਵੀਡੀਓ ਬਣਾਉਣੀ ਆ, ਉਦੋਂ ਆਪਾਂ ਦਿਖਾ ਦਾਂਗੇ ਵੀ ਇਹਨੂੰ ਆਪਾਂ ਕਿਸ ਤਰ੍ਹਾਂ ਪਾਉਣੇ ਆ ਕੜਾਹ ਕਰਕੇ ਤੇ ਕਦੋਂ ਚਾਰਦੇ ਆ। ਲੋ ਜੀ, ਇਹਨਾਂ ਦਾ ਆਪਣਾ ਸਟਾਰਟ ਕਰਾਂਗੇ ਥੋੜੇ ਟਾਈਮ ਨੂੰ, ਦਸ ਪੰਦਰਾਂ ਕੁ ਦਿਨਾਂ ਤਾਈਂ। ਇਹਦਾ ਵੀ ਆਪਾਂ ਪੰਦਰਾਂ ਕੁ ਦਿਨਾਂ ਤਾਈਂ ਸਟਾਰਟ ਕਰ ਦਾਂਗੇ। ਇਹਨੂੰ ਦਾਣਾ ਆਪਾਂ ਥੋੜਾ ਪਾਉਣੇ ਆ ਕਿਉਂਕਿ ਇਹ ਦੁੱਧ ਨਹੀਂ ਸੁੱਕ ਰਹੀ, ਲੇਵਾ ਜਮਾ ਆਕੜਿਆ ਪਿਆ ਇਹਦਾ, ਤੇ ਆਪਾਂ ਦੁੱਧੋਂ ਐਂ ਛੱਡਤੀ ਇਹ, ਤਾਂ ਕਰਕੇ ਦਾਣਾ ਹਲੇ ਆਪਾਂ ਥੋੜਾ ਪਾਉਣੇ ਆ। ਇਹਨੇ ਤਾਂ ਆਪਦਾ ਖਾ ਲਿਆ। ਤੇ ਇਹ ਆਪਣੀ ਦੂਜੀ ਕੱਟੀ ਹੈ, ਇਹਨੂੰ ਵੀ ਪਾਤਾ ਸੀ ਇਹਦੇ ਨਾਲੋਂ ਹੀ। ਤੇ ਉਧਰ ਆਪਾਂ ਆਪਣੀਆਂ ਦੂਜੀਆਂ ਕੱਟੀਆਂ ਨੂੰ ਵੀ ਪਾਤਾ ਸੀ, ਉਹ ਵੀ ਆਪਦਾ ਖਾਈ ਜਾਂਦੀਆਂ ਨੇ ਦਾਣਾ। ਲੋ ਜੀ, ਤੇ ਆਪਾਂ ਨੂੰ ਦਾਣਾ ਮੇਰੇ ਖਿਆਲ ਦੇ ਵਿੱਚ, ਮੇਰੇ ਐਕਸਪੀਰੀਅੰਸ ਦੇ ਅਕੋਰਡਿੰਗ ਤਾਂ ਆਪਾਂ ਨੂੰ ਵੀ ਧਾਰ ਚੋਣ ਤੋਂ ਬਾਅਦ ਹੀ ਪਾਉਣਾ ਚਾਹੀਦਾ ਹੈਗਾ, ਕਿਉਂਕਿ ਪਸ਼ੂ ਨੂੰ ਫਿਰ ਐਂ ਹੁੰਦਾ ਗਾ ਵੀ ਆਪਾਂ ਛੇਤੀ ਦੁੱਧ ਦਈਏ, ਫਿਰ ਆਪਾਂ ਨੂੰ ਦਾਣਾ ਖਾਣ ਨੂੰ ਮਿਲੂਗਾ। ਅਸੀਂ ਤਾਂ ਹੀ ਪਾਉਣੇ ਆ, ਬਾਕੀ ਹਰੇਕ ਦਾ ਅੱਡ ਅੱਡ ਓਪੀਨੀਅਨ ਹੁੰਦਾ ਗਾ, ਕੋਈ ਕਿਵੇਂ ਪਾਉਂਦਾ, ਕੀ ਕੋਈ ਕਿਵੇਂ ਪਾਉਂਦਾ। ਪਰ ਆਪਾਂ ਨੀਰਾ ਚਾਰ ਕੇ ਲਾਸਟ ਤੇ ਬਸ ਧਾਰ ਚੋ ਕੇ ਫੇਰ ਦਾਣਾ ਪਾਉਣੇ ਆ, ਤੇ ਸ਼ੁਰੂ ਤੋਂ ਹੀ ਆਪਾਂ ਹੀ ਕਰਦੇ ਆ। ਚਲੋ ਜੀ, ਇਹ ਚੈੱਕ ਕਰੋ ਲਕਸ਼ਮੀ, ਇਹਨੂੰ ਆਪਾਂ ਕਾਫ ਮਾਸਟਰ ਸ਼ੁਰੂ ਕਰ ਰੱਖੀ ਹੈ। ਕਿਵੇਂ ਦੀ ਹੋ ਰਹੀ ਹੈ ਗਰੋਥ। ਉੱਨੀ ਤਰੀਕ ਨੂੰ ਇਹ ਮਹੀਨੇ ਦੀ ਹੋ ਜੂ, ਅੱਜ ਤੇਰਾਂ ਹੋ ਗਈ, ਛੇ ਦਿਨ ਚੌਵੀ ਦਿਨਾਂ ਦੀ ਹੋ ਗਈ ਅੱਜ ਇਹ। ਲੋ ਜੀ ਲਕਸ਼ਮੀ, ਇਹ ਮਿੱਟੀ ਬਹੁਤ ਖਾਂਦੀ ਹੈ, ਤਾਂ ਕਰਕੇ ਆਪਾਂ ਨੂੰ ਇੱਥੇ ਬੰਨਣੀ ਪੈਂਦੀ ਹੈ। ਇੱਧਰ ਜਗ੍ਹਾ ਬਹੁਤ ਪਈ ਹੈ ਪਰ ਕੱਚੀ ਹੈ, ਤਾਂ ਕਰਕੇ ਮਿੱਟੀ ਬਹੁਤ ਖਾਂਦੀ ਹੈ। ਤੇ ਹਲੇ ਲੇਟੀ ਦਾਣਾ ਕੁਛ ਵੀ ਖਾਣ ਨਹੀਂ ਲੱਗੀ, ਹਲੇ ਤਾਂ ਇਕੱਲਾ ਦੁੱਧ ਹੀ ਪੀਂਦੀ ਹੈ ਇਹ। ਲੋ ਜੀ, ਦਸ ਛੱਬੀ ਨੜਿਨਵੇਂ ਬੁੱਲ ਦਾ ਰਿਜ਼ਲਟ ਹੈ ਇਹ। ਕਿਵੇਂ ਲੱਗੀ? ਮੇਰੇ ਅਕੋਰਡਿੰਗ ਤਾਂ ਬਹੁਤ ਵਧੀਆ ਬਰੀਡ ਚਾਹੀਏ। ਬਾਕੀ ਇਹਦੀ ਮਾਂ ਦਾ ਵੀ ਦੁੱਧ ਐਤਕੀ ਬਹੁਤ ਜ਼ਿਆਦਾ ਵਧੀਆ ਤੇ ਚੱਲ ਰਹੀ ਹੈ। ਆਪਾਂ ਨੂੰ ਉਮੀਦ ਹੈ ਵੀ ਇਹ ਹੋਰ ਵੀ ਵਧੂਗੀ ਦੁੱਧ। ਦੇਖੋ ਆਪਾਂ ਅੱਗੇ ਦੱਸਾਂਗੇ ਕਿ ਬਸ ਦਸ ਪੰਦਰਾਂ ਕੁ ਦਿਨਾਂ ਤਾਈਂ ਇੱਕ ਦਿਨ ਆਪਾਂ ਇਹਦਾ ਮਿਲਕਿੰਗ ਵਲੌਗ ਵੀ ਸ਼ੇਅਰ ਕਰਾਂਗੇ ਤੁਹਾਡੇ ਸਾਰਿਆਂ ਨਾਲ। ਮੇਰੇ ਅਕੋਰਡਿੰਗ ਤਾਂ ਬਹੁਤ ਜ਼ਿਆਦਾ ਵਧੀਆ ਦੁੱਧ ਤੇ ਚੱਲ ਰਹੀ ਹੈ, ਕਿਉਂਕਿ ਹਲੇ ਆਪਾਂ ਇਹਨੂੰ ਇੱਕ ਟਾਈਮ ਹੀ ਦਾਣਾ ਦਿੰਦੇ ਆ, ਦੂਜੇ ਟਾਈਮ ਨਹੀਂ ਦਿੰਦੇ, ਕਿਉਂਕਿ ਹਲੇ ਆਪਾਂ ਨੂੰ ਐਂ ਗਾ ਵੀ ਪੰਦਰਾਂ ਕੁ ਦਿਨ, ਦਸ ਪੰਦਰਾਂ ਦਿਨ ਹੋਰ ਖੜ ਜਾਈਏ, ਕਿਉਂਕਿ ਫਿਰ ਪਸ਼ੂ ਨਾ ਤਾਜ਼ਾ ਸੂਇਆ ਹੁੰਦਾ, ਉਹ ਡੱਪਟ ਜਿਹਾ ਹੋ ਜਾਂਦਾ ਗਾ। ਤੇ ਨਾਲੇ ਚੰਗੀ ਤਰ੍ਹਾਂ ਇਹ ਸਾਫ਼ ਹੋ ਜੂਗੀ ਅੰਦਰੋਂ, ਮਤਲਬ ਮੈਲਾ ਮੂਲਾ ਹਲੇ ਸਿੱਟੀ ਜਾਂਦੀ ਹੈ। ਤੇ ਨਾਲੇ ਫਿਰ ਆਪਾਂ ਇਹਦਾ ਦਾਣਾ ਸਟਾਰਟ ਕਰ ਦਾਂਗੇ। ਲਓ ਜੀ, ਇਹਨੇ ਤਾਂ ਖਾ ਲਿਆ, ਬੱਠਲ ਚੱਟ ਕੇ ਧਰਤਾ ਆ। ਨੀਰਾ ਇਹਦਾ ਜਿੰਨਾ ਖਾਣਾ ਹੋਇਆ ਖਾ ਲੂਗੀ, ਫਿਰ ਪਾਣੀ ਪਿਆ ਕੇ ਅੰਦਰ ਪਾ ਦਾਂਗੇ ਨੀਰਾ ਤੇ ਦਾਣਾ ਰਲਾ ਦਾਂਗੇ।
ਲਓ ਜੀ, ਅੱਜ ਦਾ ਵਲੋਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.